ਫਤਿਹਗੜ ਚੂੜੀਆਂ ਦੇ ਪਿੰਡ ਚੰਦੂਸੂਜਾ 'ਚ ਇੱਕ ਵੱਡਾ ਦੁਖਾਂਤ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਭੈਣ ਭਰਾ ਜੋ ਕਿ ਇੱਕ ਭੱਠੇ ਤੇ ਉਹਨਾਂ ਦੀ ਮਾਤਾ ਕੰਮ ਕਰਦੀ ਸੀ ਅਤੇ ਭੱਠੇ ਦੇ ਵਿੱਚ ਅ, ਟੋਇਆ ਪੁੱਟਿਆ ਹੋਇਆ ਸੀ, ਟੋਏ ਦੇ ਵਿੱਚ ਪਾਣੀ ਭਰਿਆ ਸੀ ਤੇ ਪਹਿਲਾਂ ਇੱਕ ਬੱਚਾ ਡੁੱਬਦਾ ਹੈ ਤੇ ਦੂਜਾ ਬੱਚਾ ਉਸ ਨੂੰ ਬਚਾਉਣ ਲਈ ਟੋਏ ਵਿੱਚ ਛਾਲ ਮਾਰ ਦਿੱਤਾ ਤੇ ਦੋਵੇਂ ਹੀ ਭੈਣ ਭਰਾ ਜਿਹੜੇ ਡੁੱਬ ਜਾਂਦੇ ਨੇ ਤੇ ਡੁੱਬਣ ਨਾਲ ਦੋਵਾਂ ਹੀ ਭੈਣ ਭਰਾਵਾਂ ਦੀ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਫਤਿਹਗੜ ਚੂੜੀਆਂ ਦੇ ਨਜ਼ਦੀਕ ਪਿੰਡ ਚੰਦੂਸੂਜਾ, ਜੋ ਕਿ ਧਿਆਨਪੁਰ ਨੂੰ ਜਾਂਦੀ ਸੜਕ ਉੱਪਰ ਸਥਿਤ ਹੈ, ਉੱਥੇ ਭੱਠੇ ਤੇ ਇੱਕ ਮਜ਼ਦੂਰ ਬੀਬੀ ਰਾਜੀ ਜੋ ਕਿ ਕੰਮ ਕਰਦੀ ਸੀ, ਉਸ ਦੇ ਪੰਜ ਬੱਚੇ ਦੱਸੇ ਜਾ ਰਹੇ ਨੇ ਤੇ ਉਸ ਦਾ ਪਤੀ ਜੋ ਕਿ ਤਿੰਨ ਮਹੀਨੇ ਪਹਿਲਾਂ ਹੀ ਇੱਕ ਸੜਕ ਹਾਦਸੇ 'ਚ ਅ, ਉਸ ਦੀ ਮੌਤ ਹੋ ਗਈ ਸੀ ਤੇ ਹੁਣ ਬੀਬੀ ਰਾਜੀ ਜੋ ਕਿ ਇਹ ਪਿੱਛੋਂ ਉਸ ਦਾ ਪਿੰਡ ਤਰਨਤਾਰਨ ਦੇ ਨਜ਼ਦੀਕ ਦੱਸਿਆ ਜਾ ਰਿਹਾ ਤੇ ਇੱਥੇ ਮਜ਼ਦੂਰੀ ਲਈ ਭੱਠੇ ਤੇ ਕੰਮ ਕਰਦੀ ਸੀ ਤੇ ਉਸ ਤੇ ਭੱਠੇ ਤੇ ਕੰਮ ਕਰਦਿਆਂ ਟੋਏ ਵਿੱਚ ਡੁੱਬਣ ਨਾਲ ਉਸ ਦੇ ਦੋ ਬੱਚੇ, ਲੜਕਾ ਅਤੇ ਲੜਕੀ ਜਿਹੜੇ ਆ, ਉਹਨਾਂ ਦੀ ਮੌਤ ਹੋਈ ਹੈ। ਪਹਿਲਾਂ ਇੱਕ ਬੱਚਾ ਪਾਣੀ ਦੇ ਵਿੱਚ ਡੁੱਬਦਾ ਹੈ ਤੇ ਦੂਸਰਾ ਬੱਚਾ ਉਸ ਨੂੰ ਬਚਾਉਣ ਲਈ ਛਾਲ ਮਾਰਦਾ ਤਾਂ ਦੂਸਰੇ ਬੱਚੇ ਦੀ ਵੀ ਡੁੱਬਣ ਨਾਲ ਮੌਤ ਹੋ ਗਈ। ਇਸ ਸੰਬੰਧੀ ਡੀਐਸਪੀ ਫਤਿਹਗੜ੍ਹ ਚੂੜੀਆਂ ਵਿਪਨ ਅਹ, ਕੁਮਾਰ ਅਤੇ ਐਸਐਚਓ ਪ੍ਰਭਜੋਤ ਸਿੰਘ ਨਾਲ ਗੱਲਬਾਤ ਦੌਰਾਨ ਉਹਨਾਂ ਦੱਸਿਆ ਕਿ ਅਹ, ਬੀਤੀ ਰਾਤ ਉਹਨਾਂ ਨੂੰ ਇੱਕ ਇੱਕ ਸੌ ਬਾਰਾਂ ਤੇ ਕੰਪਲੇਂਟ ਮਿਲੀ ਸੀ ਕਿ ਦੋ ਬੱਚੇ ਲਾਪਤਾ ਹਨ ਤੇ ਜਦ ਪੁਲਿਸ ਨੇ ਪੂਰੀ ਤਫਤੀਸ਼ ਕੀਤੀ ਤਾਂ ਤਫਤੀਸ਼ ਦੇ ਦੌਰਾਨ ਜਦ ਜਾਂਚ ਪੂਰੀ ਕੀਤੀ ਗਈ, ਪੜਤਾਲ ਕੀਤੀ ਗਈ ਤਾਂ ਉਹਨਾਂ ਨੂੰ ਮ੍ਰਿਤਕ ਛੱਪੜ ਦੇ ਵਿੱਚੋਂ, ਟੋਏ ਦੇ ਵਿੱਚੋਂ ਪਾਇਆ ਗਿਆ। ਦੋਵਾਂ ਬੱਚਿਆਂ ਦਾ ਪੋਸਟਮਾਰਟਮ ਕਰਾ ਕੇ ਪੁਲਿਸ ਵੱਲੋਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਦੋਨਾਂ ਹੀ ਅਹ, ਬੱਚਿਆਂ ਦਾ ਸੰਸਕਾਰ ਕਰ ਦਿੱਤਾ ਗਿਆ। ਤੁਹਾਨੂੰ ਦੱਸਦੇ ਕਿ ਬੀਬੀ ਰਾਜੀ ਜੋ ਜਿਸ ਦਾ ਕਿ ਤਰਨਤਾਰਨ ਦੇ ਨਜ਼ਦੀਕ ਪਿੰਡ ਬਾਗੀਪੁਰ ਹੈ ਅਤੇ ਇੱਥੇ ਅਹ, ਚੰਦੂਸੂਜੇ ਭੱਠੇ ਤੇ ਅਹ, ਮਜ਼ਦੂਰੀ ਲਈ ਆਈ ਸੀ। ਪੰਜ ਬੱਚੇ ਸਨ। ਉਸ ਦਾ ਦੂਸਰਾ ਵਿਆਹ ਦੱਸਿਆ ਜਾ ਰਿਹਾ। ਪਹਿਲੇ ਵਿਆਹ ਤੋਂ ਇੱਕ ਬੱਚਾ ਹੈ ਜੋ ਕਿ ਉਸ ਦੇ ਅਹ, ਸਹੁਰੇ ਪਰਿਵਾਰ ਕੋਲ ਹੈ ਤੇ ਇਸ ਦਾ ਦੂਜਾ ਵਿਆਹ ਦੱਸਿਆ ਜਾ ਰਿਹਾ ਤੇ ਇਸ ਵਿਆਹ ਚੋਂ ਹੀ ਉਸ ਦੇ ਪੰਜ ਬੱਚੇ ਸਨ ਅਤੇ ਪੰਜਾਂ ਬੱਚਿਆਂ ਚੋਂ ਹੁਣ ਦੋ ਬੱਚਿਆਂ ਦੀ ਡੁੱਬਣ ਨਾਲ ਮੌਤ ਹੋ ਗਈ ਹੈ ਤੇ ਤਿੰਨ ਬੱਚੇ ਉਸ ਦੇ ਪਿੱਛੇ ਤੇ ਬੇਸਹਾਰਾ ਬੱਚੇ ਨੇ ਅਮ, ਬਿਨਾਂ ਬਾਪ ਤੋਂ ਤੇ ਬੀਬੀ ਰਾਜੀ ਜਿਸ ਦੇ ਕਿ ਦੋ ਬੱਚੇ ਬੀਤੀ ਰਾਤ ਪਾਣੀ ਵਾਲੇ ਟੋਏ 'ਚ ਡੁੱਬੇ ਨੇ ਅਤੇ ਡੁੱਬਣ ਨਾਲ ਉਹਨਾਂ ਦੀ ਮੌਤ ਹੋ ਗਈ ਹੈ ਤੇ ਪੁਲਿਸ ਨੇ ਪੋਸਟਮਾਰਟਮ ਕਰਵਾ ਕੇ ਲਾਸ਼ਾਂ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ ਨੇ। ਇੱਕ ਬੱਚਾ ਜਿਹੜਾ ਲੜਕਾ ਚੌਦਾਂ ਸਾਲ ਦਾ ਦੱਸਿਆ ਜਾ ਰਿਹਾ, ਜਦ ਕਿ ਲੜਕੀ ਜੋ ਕਿ ਨੌਂ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਤੇ ਪੁਲਿਸ ਦਾ ਪੁਲਿਸ ਅਫਸਰਾਂ ਦਾ ਕਹਿਣਾ ਹੈ ਕਿ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਪੋਸਟਮਾਰਟਮ ਕਰਵਾਇਆ ਗਿਆ ਦੋਵਾਂ ਲਾਸ਼ਾਂ ਦਾ ਤੇ ਮ੍ਰਿਤਕ ਦੇਹਾਂ ਦਾ ਤੇ ਮ੍ਰਿਤਕ ਦੇਹਾਂ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ ਗਈਆਂ, ਬੀਬੀ ਰਾਜੀ ਦੇ ਹਵਾਲੇ ਕਰ ਦਿੱਤੀਆਂ ਗਈਆਂ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਫਤਿਹਗੜ੍ਹ ਚੂੜੀਆਂ ਥਾਣਾ ਦੇ ਅਧੀਨ ਪੈਂਦੇ ਪਿੰਡ ਚੰਦੂਸੂਜਾ ਭੱਠੇ ਤੇ ਪਾਣੀ ਦੇ ਟੋਏ 'ਚ ਡੁੱਬਣ ਨਾਲ ਦੋ ਭੈਣ ਭਰਾਵਾਂ ਦੀ ਮੌਤ ਹੋਈ ਹੈ। ਇਹ ਦੁਖਦਾਈ ਘਟਨਾ ਵਾਪਰੀ ਹੈ। ਦੋਨਾਂ ਬੱਚਿਆਂ ਦੀ ਪਿਤਾ ਦਾ ਪਹਿਲਾਂ ਹੀ ਸਾਇਆ ਜਿਹੜਾ ਸਿਰ ਤੋਂ ਉੱਠ ਚੁੱਕਿਆ। ਹੁਣ ਮਾਤਾ ਬੀਬੀ, ਜਿਸ ਦਾ ਨਾਂ ਰਾਜੀ ਹੈ, ਤਰਨਤਾਰਨ ਦੇ ਨਜ਼ਦੀਕ ਪਿੰਡ ਬਾਗੀਪੁਰ ਤੋਂ ਤੇ ਇੱਥੇ ਪਿੰਡ ਚੰਦੂਸੂਜਾ ਪੱਠੇ ਤੇ ਮਿਹਨਤ ਮਜ਼ਦੂਰੀ ਲਈ ਆਈ ਸੀ, ਜਿੱਥੇ ਉਸ ਦੇ ਦੋ ਬੱਚਿਆਂ ਦੀ ਟੋਏ 'ਚ ਡੁੱਬਣ ਨਾਲ ਮੌਤ ਹੋ ਗਈ ਹੈ।